ਥੋੜੇ ਕੁਰਸੀ ਲੈ ਇਹਨਾਂ ਕੋਲੇ।
ਇਸ ਟਾਈਮ ਇਹਨਾਂ ਨੇ ਉਚੇਚੇ ਤੌਰ ਤੇ ਮਿਲਣ ਆਏ ਹੈ ਲੰਗਰ ਮਾਤਾ ਖੀਵੀ ਮੈਡੀਕਲ ਕਾਲਜ ਫਰੀਦਕੋਟ ਤੋਂ ਕੈਪਟਨ ਧਰਮ ਸਿੰਘ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤਾਂ ਗਿੱਲ ਸਾਹਿਬ, ਸਮੁੱਚੇ ਨਗਰ ਵੱਲੋਂ ਔਰ ਪ੍ਰਧਾਨ ਜੀ ਵੱਲੋਂ ਆਪ ਜੀ ਨੂੰ ਜੀ ਆਇਆਂ ਕਿਹਾ ਜਾਂਦਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਗਿੱਲ ਸਾਹਿਬ, ਆਪ ਜੀ ਦੀਆਂ ਬਹੁਤ ਸਾਰੀਆਂ ਸੇਵਾਵਾਂ ਹੈ ਕਿਸਾਨ ਮੋਰਚਿਆਂ ਦੇ ਵਿੱਚ। ਅੱਜ ਤੁਸੀਂ ਸੂਬਾ ਪ੍ਰਧਾਨ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਉਚੇਚੇ ਤੌਰ ਤੇ ਮਿਲਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਬਹਾਦਰ ਯੋਧੇ, ਜਿਵੇਂ ਪਿਛਲੇ ਜ਼ਮਾਨੇ ਵਿੱਚ ਉਹਨਾਂ ਨੇ ਲੜਾਈਆਂ ਲੜੀਆਂ ਸੀ ਤੇ ਅਖੀਰ ਆਪਾਂ ਨੂੰ ਸਿੱਖੀ ਮਿਲੀ, ਔਰ ਉਸ ਤੋਂ ਬਾਅਦ ਜਿਹੜੇ ਜਿੰਨੇ ਸ਼ਹੀਦ ਹੁੰਦੇ ਸੀ, ਉਹਨਾਂ ਦੇ ਬਦੌਲਤ ਆਪਾਂ ਚੰਗੇ ਤਰੀਕੇ ਨਾਲ ਸੌਂ ਰਹੇ ਹਾਂ, ਰਾਜੀ ਖੁਸ਼ੀ ਆਪਦੀਆਂ ਜ਼ਿੰਦਗੀਆਂ ਬਤੀਤ ਕਰ ਰਹੇ ਹਨ। ਤੋ ਕਿਸਾਨ ਮੋਰਚੇ ਦੇ ਬਹਾਦਰ ਯੋਧੇ ਅੱਜ ਸਾਡੇ ਵਿੱਚ ਬਿਰਾਜਮਾਨ ਹਨ। ਅਸੀਂ ਰੱਬ ਦਾ ਸ਼ੁਕਰ ਕਰਦੇ ਹਾਂ ਕਿ ਕਿਹੜੀ ਸਟੇਜ ਤੋਂ ਇਹ ਸੱਚੇ ਪਾਤਸ਼ਾਹ ਨੇ ਦੁਬਾਰਾ ਮੁੜ ਕੇ ਇਹਨਾਂ ਨੂੰ ਜ਼ਿੰਦਗੀ ਦਿੱਤੀ। ਉੱਦਣ ਅਸੀਂ ਉੱਥੇ ਸੀ ਜਿੱਦਣ ਇਹ ਇਸ਼ਨਾਨ ਕਰਨ ਤੋਂ ਬਾਅਦ ਜਲਦੀ ਹੀ ਬੇਹੋਸ਼ ਹੋ ਗਏ ਸੀ ਤੇ ਪਰਮਾਤਮਾ ਨੇ ਨਵੀਂ ਲਾਈਫ ਦਿੱਤੀ ਇਹਨਾਂ ਨੂੰ। ਅਸੀਂ ਵਾਅਦਾ ਕਰਦੇ ਹਾਂ ਨਗਰ ਨਿਵਾਸੀ ਔਰ ਆਲੇ ਦੁਆਲੇ ਦੇ ਜਿੰਨੇ ਹੀ ਇਲਾਕਾ ਨਿਵਾਸੀ ਹਨ, ਉਹ ਸਾਰੇ ਹੀ ਤੁਹਾਡੇ ਨਾਲ ਹੈ। ਤੁਸੀਂ ਤਕੜੇ ਹੋ। ਅਸੀਂ ਜਿੰਨੀ ਸਾਡੇ 'ਚ ਜਾਨ ਹੈ, ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਤੇ ਜਿੱਥੇ ਸਾਡੀ ਲੋੜ ਹੋਵੇ, ਲੰਗਰ ਦੀ ਲੋੜ ਹੋਵੇ, ਅਸੀਂ ਤੁਹਾਡੇ ਨਾਲ ਹਾਂ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਹਾਂ ਕਿ ਦਿਲ ਨਾਲ ਜੁੜੇ ਰਹਿਣਾ ਹੈ। ਐਸਾ ਨਹੀਂ ਹੈ ਕਿ ਅਸੀਂ ਜਾਣਾ ਹੈ, ਵਿਖਾਵਾ ਕਰਨਾ ਹੈ, ਵਿਖਾਵਾ ਕਰਕੇ ਆ ਜਾਣਾ, ਐਸਾ ਕੋਈ ਨਹੀਂ ਹੈ। ਕਿ ਜਦੋਂ ਪਹਿਲੇ ਮੋਰਚਾ ਲੱਗਾ ਸੀ, ਦਿੱਲੀ ਮੋਰਚਾ, ਲਗਭਗ 11 ਮਹੀਨੇ ਉੱਥੇ ਜਾਂਦੇ ਰਹੇ ਤੇ ਜਿੰਨਾ ਹੋ ਸਕਦਾ ਸੀ ਰਾਸ਼ਨ, ਬਾਲਣ ਤੱਕ, ਸੂਈ ਧਾਗੇ ਤੱਕ ਇੱਥੇ ਗੱਡੀਆਂ ਜਾਂਦੀਆਂ ਰਹੀਆਂ ਤੇ ਮਤਲਬ ਹੈ, 25-25, 30-30 ਆਦਮੀ ਜਾਂਦੇ ਸੀ ਤੇ ਬੜਾ ਆਨੰਦ ਆਉਂਦਾ ਸੀ ਆਪ ਨੂੰ ਵੀ ਤੇ ਮੋਰਚੇ ਤੇ ਡਟੇ ਸੀ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਮੈਂ ਇੱਕ ਬੁਲੰਦ ਆਵਾਜ਼ ਵਿੱਚ ਜੋ ਸੱਚੇ ਪਾਤਸ਼ਾਹ ਜੀ ਦਾ ਆਪਾਂ ਨੂੰ ਜੈਕਾਰਾ ਦਿੱਤਾ ਹੈ, ਉਹ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਬੁਲੰਦ ਆਵਾਜ਼ ਵਿੱਚ ਜੈਕਾਰਾ, ਇਹਨਾਂ ਦਾ ਹੌਸਲਾ ਅਫਜ਼ਾਈ ਹੋਵੇ ਔਰ ਇਹਨਾਂ ਨੂੰ ਪਾਵਰ ਮਿਲੇ, ਇਹਨਾਂ ਨੂੰ ਤਾਕਤ ਮਿਲੇ ਤੇ ਉਹ ਸਾਰਿਆਂ ਨੇ ਆਪਣੇ ਪੂਰਾ ਜ਼ੋਰ ਲਾ ਕੇ ਉਹਦਾ ਜਵਾਬ ਦੇਣਾ ਹੈ। ਮੈਂ ਧੰਨਵਾਦ ਕਰਦਾ ਹਾਂ ਨਗਰ ਦਾ, ਜਿਨ੍ਹਾਂ ਨੇ ਇੰਨਾ ਅਰੇਂਜਮੈਂਟ ਕੀਤਾ ਹੈ ਤੇ ਇਹਨਾਂ ਦੇ ਦਰਸ਼ਨ ਕਰਾਏ ਸਾਰਿਆਂ ਨੂੰ। ਬਹੁਤ ਬਹੁਤ ਸ਼ੁਕਰੀਆ। ਨਾਅਰਾ ਬੁਲੰਦ ਆਵਾਜ਼ ਵਿੱਚ ਉਹਦਾ ਜਵਾਬ ਦੇਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ।